ਮੈਂ ਅੱਜ ਗੱਲ ਕਰਨ ਲੱਗਾ ਆ, ਗੱਲ ਜਿਹੜੀ ਆ ਉਹ ਡਰਾਈਵਰ ਮਾਲਕ, ਜਿਹੜੇ ਮਾਲਕ ਵੀ ਹਨ ਔਰ ਆਪ ਡਰਾਈਵ ਵੀ ਕਰਦੇ ਨੇ, ਔਰ ਨਾਲ ਦੀ ਨਾਲ ਜਿਹੜੇ ਟਰਾਂਸਪੋਰਟਰ ਹੈਗੇ ਨੇ, ਜਿਨ੍ਹਾਂ ਦੀ ਗੱਡੀਆਂ ਚੱਲਦੀਆਂ ਨੇ, 2, 4, 5, 10, 20 ਗੱਡੀਆਂ ਚੱਲਦੀਆਂ ਨੇ, ਅੱਜ ਉਹਨਾਂ ਲਈ ਗੱਲ ਕਰਾਂਗੇ। ਇਹ ਵਾਲਾ ਜਿਹੜਾ ਕੰਮ ਹੈ, ਜਿਹੜਾ ਬੋਲਣਾ, ਜਿਹੜਾ ਪ੍ਰੈਸ ਕਾਨਫਰੰਸ ਆਪਾਂ ਅੱਜ ਕਰ ਰਹੇ ਹਾਂ, ਇਹ ਪ੍ਰੈਸ ਕਾਨਫਰੰਸ ਜਿਹੜੀ ਮੌਜੂਦਾ ਜਿਹੜੇ ਇਸ ਟਾਈਮ ਜਿਹੜੇ ਸਾਡੇ ਕਾਬਜ ਨੇ, ਸਾਡੇ ਰਿਪਰੈਜ਼ੈਂਟ ਕਰ ਰਹੇ ਨੇ ਜੰਮੂ ਦੇ ਵਿੱਚ, ਸਾਡੀ ਯੂਨੀਅਨ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਸਾਡੀ ਟਰਾਂਸਪੋਰਟ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਅਸੀਂ ਸਾਰੇ ਭਟਕ ਚੁੱਕੇ ਹਾਂ, ਸਹੀ ਸੁਣਿਆ ਅਸੀਂ।
ਜਿਸ ਵਪਾਰੀ ਦਾ ਮਾਲ ਹੈ, ਉਹਨੇ ਉੱਥੇ ਆ ਕੇ ਪੈਸੇ ਕਮਾਣੇ ਨੇ, ਉਸ ਮਾਲ ਚੋਂ ਉਹਨੇ ਪੈਸੇ ਕਮਾਣੇ ਨੇ ਜਾ ਕੇ। ਉਹ ਕਮ ਸੇ ਕਮ ਸਾਡਾ 50% ਤੇ ਸਾਡਾ ਟੋਲ, ਸਾਡੇ ਤੋਂ ਟੋਲ ਸਾਨੂੰ ਉਹਦਾ ਸਬਸਿਡੀ ਦੇਵੇ ਜਾਂ ਉਹਨੂੰ ਸਾਨੂੰ ਰਿਫੰਡ ਕਰੇ, 50% ਤੇ ਕਰੇ। ਫਿਊਚਰ ਆਪਣੇ ਬੱਚੇ ਨੂੰ ਪੜ੍ਹਾਉਣ ਲਈ ਸਾਡੇ ਕੋਲ ਜਰੀਆ ਨਹੀਂ ਹੈ, ਸਾਡੇ ਕੋਲ ਪੈਸੇ ਨਹੀਂ ਹੈ। ਗੱਡੀਆਂ ਦੇ ਲੋਨ ਅਸੀਂ ਕਰਾ ਲਏ, 50-50 ਲੱਖ ਦੀ ਗੱਡੀਆਂ ਲੈ ਲਈਆਂ, ਲੇਕਿਨ ਇੰਸਟਾਲਮੈਂਟਾਂ ਦੇਣ ਲਈ ਸਾਡੇ ਕੋਲ ਪੈਸੇ ਨਹੀਂ ਹੈ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਕੌਣ ਸੁਣੇਗਾ ਟਰਾਂਸਪੋਰਟਰਾਂ ਦਾ ਦੁੱਖ ਅਤੇ ਦਰਦ? ਟਰਾਂਸਪੋਰਟਰਾਂ ਦਾ ਦੁੱਖ ਅਤੇ ਦਰਦ ਸੁਣਾਉਣ ਦੇ ਲਈ ਟਰਾਂਸਪੋਰਟਰਾਂ ਨੂੰ ਮੀਡੀਆ ਦਾ ਸਹਾਰਾ ਲੈਣਾ ਪੈ ਰਿਹਾ, ਕਿਉਂਕਿ ਮੀਡੀਏਟਰ ਕੋਈ ਰਿਹਾ ਨਹੀਂ। ਚੇਅਰਮੈਨਸ਼ਿਪ ਦੀ ਤੁਸੀਂ ਜਾਣਦੇ ਹੋ, ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ, ਪਿਛਲੇ ਲੰਬੇ ਸਮੇਂ ਤੋਂ ਇੱਕ ਖਿੱਚਤਾਨ ਚੱਲ ਰਹੀ ਹੈ ਔਰ ਪਿਛਲੇ ਕਾਫੀ ਸਮੇਂ ਤੋਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇੱਕ ਦੂਜੇ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ ਔਰ FIRਾਂ ਵੀ ਕੀਤੀਆਂ ਜਾ ਰਹੀਆਂ ਨੇ। ਲੇਕਿਨ ਇਸ ਦੇ ਹੀ ਚਲਦੇ ਕੌਣ ਸੁਣੇਗਾ ਟਰਾਂਸਪੋਰਟਰਾਂ ਦਾ ਦੁੱਖ ਅਤੇ ਦਰਦ? ਕੌਣ ਕਰੇਗਾ ਉਹਨਾਂ ਦਾ ਖਿਆਲ? ਕੌਣ ਹੈ, ਕਿਸ ਦੇ ਕੋਲ ਜਾ ਕੇ ਇਹ ਟਰਾਂਸਪੋਰਟਰ ਆਪਣਾ ਦੁੱਖ ਸੁਣਾਉਣ? ਟਰਾਂਸਪੋਰਟ ਮਿਨਿਸਟਰ ਜੋ ਨਵੇਂ-ਨਵੇਂ ਬਣੇ ਨੇ, ਉਹਨਾਂ ਤੱਕ ਇਹਨਾਂ ਡਰਾਈਵਰ ਟਰਾਂਸਪੋਰਟਰਾਂ ਦੀ ਪਹੁੰਚ ਨਹੀਂ ਤੇ ਜਿਨ੍ਹਾਂ ਤੱਕ ਪਹੁੰਚ ਹੈ, ਉਹਨਾਂ ਦੀ ਆਪਣੀ ਲੜਾਈ ਨਹੀਂ ਮੁੱਕ ਰਹੀ। ਇਸ ਦੁੱਖ ਦਰਦ ਨੂੰ ਲੈ ਕੇ ਮੀਡੀਆ ਦੇ ਸਾਹਮਣੇ ਕਠੂਆ ਦੇ ਟਰਾਂਸਪੋਰਟਰ ਸਾਹਮਣੇ ਆਏ ਨੇ। ਉਹਨਾਂ ਨੇ ਆਪਣਾ ਦਰਦ, ਆਪਣਾ ਦੁੱਖ ਮੀਡੀਆ ਰਾਹੀਂ ਜਿਹੜਾ ਹੈ ਇਹਨਾਂ, ਚਾਹੇ ਚੇਅਰਮੈਨ ਕਹਿ ਲਵੋ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਦੇ ਜਾਂ ਫਿਰ ਤੁਸੀਂ ਟਰਾਂਸਪੋਰਟ ਮਿਨਿਸਟਰ ਕਹਿ ਲਵੋ, ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦੇ ਘਰ-ਬਾਰ ਜਿਹੜੇ ਨੇ, ਉਹਨਾਂ ਦਾ ਜਿਹੜਾ ਬਿਜ਼ਨਸ ਹੈ, ਉਹ ਬਿਲਕੁਲ ਠੱਪ ਹੁੰਦਾ ਜਾ ਰਿਹਾ ਹੈ। ਉਹ ਬੈਂਕਾਂ ਦੇ ਕੋਲ ਲੋਨ ਲੈ ਕਰਕੇ ਆਪਣੀਆਂ ਗੱਡੀਆਂ ਤਾਂ ਪਾ ਚੁੱਕੇ ਨੇ, ਲੇਕਿਨ ਹੁਣ ਬੈਂਕਾਂ ਨੂੰ ਪੈਸੇ ਮੋੜਨ ਦੇ ਲਈ ਵੀ ਉਹਨਾਂ ਦੇ ਲਈ ਪਰੇਸ਼ਾਨੀਆਂ ਆ ਰਹੀਆਂ ਨੇ। ਹੋਰ ਵੀ ਬਹੁਤ ਸਾਰੇ ਮੁੱਦੇ ਰੇਟਸ ਨੂੰ ਲੈ ਕਰਕੇ, ਜਿਹੜੇ ਮੁੱਦੇ ਜਿਹੜੇ ਸੀਗੇ ਇਹ ਟਰਾਂਸਪੋਰਟ ਐਸੋਸੀਏਸ਼ਨਾਂ ਜਿਹੜੀਆਂ ਵੈਲਫੇਅਰ ਐਸੋਸੀਏਸ਼ਨ ਬਣੀ ਹੋਈ ਹੈ, ਉਹਨਾਂ ਨੇ ਚੁੱਕਣੇ ਸੀ, ਟਰਾਂਸਪੋਰਟ ਯੂਨੀਅਨਾਂ ਨੇ ਚੁੱਕਣੇ ਸੀ, ਉਹ ਮੁੱਦੇ ਅੱਜ ਟਰਾਂਸਪੋਰਟਰਾਂ ਨੂੰ ਖੁਦ ਕੈਮਰੇ ਦੇ ਸਾਹਮਣੇ ਆ ਕਰਕੇ ਕਹਿਣੇ ਪੈ ਗਏ, ਕਿਉਂਕਿ ਟਰਾਂਸਪੋਰਟ ਜਿਹੜੀ ਹੈ ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਇਸ ਰੀੜ੍ਹ ਦੀ ਹੱਡੀ ਦੇ ਵਿੱਚ ਜੇਕਰ ਕਿਤੇ ਕਰੈਕ ਆਣਾ ਸ਼ੁਰੂ ਹੋ ਗਿਆ ਤਾਂ ਦੇਸ਼ ਦੇ ਹਾਲਾਤ ਵੀ ਮਾੜੇ ਹੋ ਸਕਦੇ ਨੇ। ਸੋ ਟਰਾਂਸਪੋਰਟ ਦੇ ਜਿਹੜੇ ਡਰਾਈਵਰ ਅਤੇ ਛੋਟੇ ਟਰਾਂਸਪੋਰਟਰ, ਜਿਨ੍ਹਾਂ ਦੀਆਂ ਦੋ ਦੋ, ਚਾਰ ਚਾਰ, ਪੰਜ ਪੰਜ ਗੱਡੀਆਂ ਨੇ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਠੂਆ ਦੇ ਵਿੱਚ ਆਪਣਾ ਦੁੱਖੜਾ ਜਿਹੜਾ ਹੈ ਉਹ ਮੀਡੀਆ ਰਾਹੀਂ ਇਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਆਓ ਸੁਣਦੇ ਹਾਂ ਉਹਨਾਂ ਟਰਾਂਸਪੋਰਟਰਾਂ ਨੇ ਮੀਡੀਆ ਰਾਹੀਂ ਪ੍ਰੈਸ ਕਾਨਫਰੰਸ ਕਰਕੇ ਕੀ ਕਹਿਣਾ ਚਾਹਿਆ ਟਰਾਂਸਪੋਰਟ ਮਿਨਿਸਟਰ ਨੂੰ ਅਤੇ ਇਹ ਜਿਹੜੇ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨਾਂ ਨੂੰ। ਆਓ ਸੁਣਦੇ ਹਾਂ ਉਹਨਾਂ ਦੀ ਪ੍ਰੈਸ ਕਾਨਫਰੰਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਲਾਈਵ ਹੋਏ ਹਾਂ ਕੁਝ ਦਰਦ ਲੈ ਕੇ। ਤੁਸੀਂ ਸਾਹਮਣੇ ਦੇਖ ਰਹੇ ਹੋ, ਸਾਡੇ ਕੁਝ ਵੀਰ ਬਜ਼ੁਰਗ ਅੰਕਲ ਜੀ ਬੈਠੇ ਹਨ ਸਾਡੇ, ਆਪਣਾ ਕੁਝ ਦਰਦ ਜਿਹੜਾ ਹੈ ਉਹ ਕੈਮਰੇ ਦੇ ਸਾਹਮਣੇ ਬਿਆਨ ਕਰਨਾ ਚਾਹੁੰਦੇ ਹਨ ਅਤੇ ਉਮੀਦ ਕਰਦੇ ਹਾਂ ਕਿ ਹਰ ਕਿਸੇ ਨੂੰ ਗੱਲ ਸਮਝ ਜ਼ਰੂਰ ਆਏਗੀ, ਕਿਉਂਕਿ ਇਹ ਗੱਲ ਹੀ ਡੂੰਘਾਈ ਦੀ ਹੈ। ਸਮਝਦੇ ਸਾਰੇ ਹੀ ਹਨ, ਪਰ ਅੱਗੇ ਹੋ ਕੇ ਇਨੀਸ਼ੀਏਟਿਵ ਲੈਣ ਦੇ ਲਈ ਕੋਈ ਵੀ ਉਪਰਾਲਾ ਨਹੀਂ ਕਰਦਾ। ਸੋ ਸਲਾਮ ਹੈ ਇਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਡਰਾਈਵਰ ਤਬਕੇ ਦੇ ਦਰਦ ਨੂੰ ਸਮਝਦਿਆਂ ਹੋਇਆਂ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਅਤੇ ਕੁਝ ਗੱਲਾਂ ਜੋ ਕਿ ਸਰਕਾਰ ਨਜ਼ਰਅੰਦਾਜ਼ ਕਰ ਰਹੀ ਹੈ ਜਾਂ ਕੁਝ ਲੋਕ ਕਹਿ ਲਈਏ ਨਜ਼ਰਅੰਦਾਜ਼ ਕਰ ਰਹੇ ਹਨ, ਜਿਸ ਦੇ ਕਾਰਨ ਉਹ ਡਰਾਈਵਰ ਜਿਹਦੀਆਂ ਕਿਸੇ ਟਾਈਮ ਤੇ 5-10 ਗੱਡੀਆਂ ਹੁੰਦੀਆਂ ਸੀ, ਅੱਜ ਉਹ ਦੋ ਗੱਡੀਆਂ ਤੇ ਰਹਿ ਚੁੱਕੇ ਹਨ। ਐਸਾ ਕਿਉਂ ਹੈ? ਸਾਡੀ ਇੰਡੀਆ ਦੇ ਵਿੱਚ ਟਰਾਂਸਪੋਰਟ ਲਾਈਨ ਨੂੰ ਹੋ ਕੀ ਗਿਆ? ਐਸੀ ਕਿਹੜੀਆਂ ਕਮੀਆਂ ਰਹਿ ਗਈਆਂ ਜਿਹਦੇ ਕਾਰਨ ਟਰਾਂਸਪੋਰਟ ਲਾਈਨ ਬਿਲਕੁਲ ਹੀ ਡਾਊਨਫਾਲ ਤੇ ਚਲੀ ਗਈ, ਜਿਸ ਦਾ ਦਰਦ ਲੈ ਕੇ ਅੱਜ ਸਾਡੇ ਵੀਰ ਕੈਮਰੇ ਦੇ ਸਾਹਮਣੇ ਆਏ ਹਨ ਅਤੇ ਉਹ ਕਮੀਆਂ ਜ਼ਰੂਰ ਕੱਢਣਗੇ। ਕਹਿੰਦੇ ਹਨ ਨਾ ਕਿ ਪੱਥਰ ਰਿੜ ਰਿੜ ਕੇ ਗੋਲ ਹੁੰਦਾ ਹੈ, ਕਿਉਂਕਿ ਪੱਥਰ ਨੇ ਧੱਕੇ ਖਾਦੇ ਹੁੰਦੇ ਹਨ ਤਾਂ ਹੀ ਉਹ ਗੋਲ ਹੁੰਦਾ ਹੈ। ਇਹ ਡਰਾਈਵਰ ਤਬਕਾ ਜਿਨ੍ਹਾਂ ਨੇ ਨੌਜਵਾਨੀ ਵਿੱਚ ਆਪਣੀ ਲਾਈਫ ਨੂੰ ਸਿਕਿਉਰ ਕਰਨ ਦੇ ਲਈ ਸੋਚਿਆ ਕਿ ਅਸੀਂ ਡਰਾਈਵਰੀ ਲਾਈਨ ਵਿੱਚ ਜਾਵਾਂਗੇ ਤੇ ਸ਼ਾਇਦ ਇੱਕ ਤੋਂ ਅਸੀਂ 10 ਗੱਡੀਆਂ ਬਣਾਵਾਂਗੇ, ਪਰ ਐਸਾ ਕੁਝ ਨਹੀਂ ਹੋਇਆ। ਉਲਟਾ ਡਾਊਨਫਾਲ ਤੇ ਆ ਕੇ ਅੱਜ ਬੈਂਕ ਵੀ ਕਿਸੇ ਹੋਰ ਨਜ਼ਰ ਦੇ ਨਾਲ ਵੀਰਾਂ ਨੂੰ ਵੇਖਦਾ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਜ਼ਰੂਰ ਵੀਰਾਂ ਦੀ ਗੱਲ ਸੁਣੀ ਜਾਵੇ। ਮੈਂ ਉਮੀਦ ਕਰਦਾ ਹਾਂ ਕਿ ਇਹ ਜੋ ਵੀਰ ਬੈਠੇ ਹਨ ਸਾਹਮਣੇ, ਇਹਨਾਂ ਦੀ ਗੱਲ ਤੁਹਾਨੂੰ ਜ਼ਰੂਰ ਸਮਝ ਆਵੇਗੀ। ਸਭ ਤੋਂ ਪਹਿਲਾਂ ਜੀ ਅਸੀਂ ਆਪਣੇ ਸੁਖੀ ਵੀਰ ਜੀ।
ਮੈਂ ਅੱਜ ਗੱਲ ਕਰਨ ਲੱਗਾ ਆ, ਗੱਲ ਜਿਹੜੀ ਆ ਉਹ ਡਰਾਈਵਰ ਮਾਲਕ, ਜਿਹੜੇ ਮਾਲਕ ਵੀ ਹਨ ਔਰ ਆਪ ਡਰਾਈਵ ਵੀ ਕਰਦੇ ਨੇ ਔਰ ਨਾਲ ਦੀ ਨਾਲ ਜਿਹੜੇ ਟਰਾਂਸਪੋਰਟਰ ਹੈਗੇ ਨੇ, ਜਿਨ੍ਹਾਂ ਦੀ ਗੱਡੀਆਂ ਚੱਲਦੀਆਂ ਨੇ, 2, 4, 5, 10, 20 ਗੱਡੀਆਂ ਚੱਲਦੀਆਂ ਨੇ, ਅੱਜ ਉਹਨਾਂ ਲਈ ਗੱਲ ਕਰ ਰਿਹਾ। ਮੈਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਹੋਏ ਮੈਂ ਇੰਨੀ ਗੱਲ ਕਰਾਂਗਾ, ਕਿਉਂਕਿ ਮੈਂ ਖੁਦ ਟਰਾਂਸਪੋਰਟਰ ਹਾਂ ਔਰ ਮੇਰੇ ਦਾਦਾ ਜੀ ਟਰਾਂਸਪੋਰਟਰ ਸੀਗੇ ਨੇਪਾਲ ਦੇ ਵਿੱਚ। 2000, ਸੌਰੀ, 1975 ਤੋਂ ਲੈ ਕੇ 1980 ਦੇ ਵਿੱਚ ਕਰੀਬ ਕਰੀਬ ਸਾਡੇ ਕੋਲ ਦੋ ਗੱਡੀਆਂ ਸੀਗੀਆਂ। ਕਰਦੇ ਕਰਦੇ ਕਰਦੇ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ ਕਰਦੇ ਤੇ 2011-12 ਦੇ ਵਿੱਚ ਮੈਂ ਖੁਦ ਚਾਰ ਤੋਂ ਪੰਜ ਗੱਡੀਆਂ ਦਾ ਮਾਲਿਕ ਸੀਗਾ। ਔਰ ਮੇਰੇ ਨਾਲ ਮੇਰੇ ਭਰਾ, ਮੇਰੇ ਸਿਆਣੇ ਭਰਾ ਜਿਹੜੇ ਬੈਠੇ ਹੋਏ ਨੇ, ਉਹ 10-10, 12-12, 15-15 ਗੱਡੀਆਂ ਦੇ ਮਾਲਿਕ ਵੀ ਸੀਗੇ। ਔਰ ਮੈਂ ਅੱਜ ਗੱਲ ਕਰ ਰਿਹਾ ਕਿ ਹਰ ਬਿਜ਼ਨਸ ਅੱਜ ਦੀ ਡੇਟ ਦੇ ਵਿੱਚ ਗਰੋਥ ਕਰ ਰਿਹਾ ਹੈ। ਹਰ ਬਿਜ਼ਨਸ, ਤੁਸੀਂ ਕਿਸੇ ਵੀ ਸੈਕਟਰ ਦੇ ਵਿੱਚ ਲੈ ਕੇ ਚੱਲੋ, ਕਿਸੇ ਵੀ ਹੋਟਲ ਦੀ ਚੇਨ ਲੈ ਕੇ ਚੱਲੋ, ਹਰ ਬਿਜ਼ਨਸ ਡੇ ਬਾਈ ਡੇ ਗਰੋਥ ਕਰ ਰਿਹਾ ਹੈ। ਟਰਾਂਸਪੋਰਟ ਗਰੋਥ ਨਹੀਂ ਕਰ ਰਿਹਾ, ਉਹਦੇ ਪਿੱਛੇ ਰੀਜ਼ਨ ਬਿਹਾਈਂਡ ਕੀ ਹੈ? ਮੈਂ ਕਾਫੀ ਦੇਰ ਤੋਂ, ਕਿਉਂਕਿ ਇਹ ਵਾਲਾ ਜਿਹੜਾ ਕੰਮ ਹੈ, ਜਿਹੜਾ ਬੋਲਣਾ, ਜਿਹੜਾ ਪ੍ਰੈਸ ਕਾਨਫਰੰਸ ਆਪਾਂ ਅੱਜ ਕਰ ਰਹੇ ਹਾਂ, ਇਹ ਪ੍ਰੈਸ ਕਾਨਫਰੰਸ ਜਿਹੜੀ ਮੌਜੂਦਾ ਜਿਹੜੇ ਇਸ ਟਾਈਮ ਜਿਹੜੇ ਸਾਡੇ ਕਾਬਜ ਨੇ, ਸਾਡੇ ਰਿਪਰੈਜ਼ੈਂਟ ਕਰ ਰਹੇ ਨੇ ਜੰਮੂ ਦੇ ਵਿੱਚ, ਸਾਡੀ ਯੂਨੀਅਨ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਸਾਡੀ ਟਰਾਂਸਪੋਰਟ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਅਸੀਂ ਸਾਰੇ ਭਟਕ ਚੁੱਕੇ ਹਾਂ। ਸਹੀ ਸੁਣਿਆ, ਅਸੀਂ ਸਾਰੇ ਭਟਕ ਚੁੱਕੇ ਹਾਂ। ਜੋ ਮੇਨ ਮੁੱਦਾ ਹੈ, ਉਹ ਮੁੱਦਾ ਕੋਈ ਨਹੀਂ ਚੱਕ ਰਿਹਾ। ਸਹੀ ਸੁਣਿਆ, ਮੇਨ ਮੁੱਦਾ ਕੋਈ ਨਹੀਂ ਚੱਕ ਰਿਹਾ। ਮੈਂ ਅੱਜ ਤਾਂ ਕਰਕੇ ਆਪ ਜੀ ਨੂੰ ਮੈਂ ਰਿਕੁਐਸਟ ਕੀਤੀ ਹੈ ਕਿ ਆਪਾਂ ਮੇਨ ਮੁੱਦਾ ਨਾ ਭੁੱਲੀਏ ਕਿ ਅਸੀਂ ਥੱਲੇ ਕਿਉਂ ਜਾ ਰਹੇ ਹਾਂ। ਮੈਂ ਪੁਆਇੰਟ ਉੱਪਰ ਆਣਾ, ਅਸੀਂ ਪੰਜ ਪੰਜ ਗੱਡੀਆਂ ਦੇ ਮਾਲਕ ਹੋਣ ਦੇ ਬਾਅਦ ਅੱਜ ਜ਼ੀਰੋ ਕਿਉਂ ਹੋ ਗਏ ਆਂ? ਟਰਾਂਸਪੋਰਟ ਇੱਕ ਇਹੋ ਜਿਹਾ ਜ਼ਰੀਆ ਹੈ ਜਿਹੜਾ ਕਈ ਘਰ ਪਾਲਦਾ ਹੈ, ਕਈ ਘਰ ਦੀ ਰੋਜੀ ਰੋਟੀ ਚਲਾਉਂਦਾ ਹੈ। ਟਰਾਂਸਪੋਰਟ ਜਿਹੜਾ ਟਰੱਕ ਹੈ, ਉਹ ਟਰੱਕ ਚੱਲਦਾ ਹੈ ਤੇ ਪੈਟਰੋਲ ਵਾਲੇ ਜਿਹੜੇ ਡੀਜ਼ਲ ਪਾਉਂਦੇ ਨੇ, ਉਹਨਾਂ ਦਾ ਘਰ ਚੱਲਦਾ ਹੈ। ਜਿਹੜੇ ਸਪੇਅਰ ਪਾਰਟ ਦਾ ਕੰਮ ਕਰਦੇ, ਉਹਨਾਂ ਦਾ ਘਰ ਚੱਲਦਾ ਹੈ। ਜਿਹੜੇ ਟਾਇਰ ਦਿੰਦੇ ਨੇ ਜਾਂ ਉਹਨਾਂ ਦੇ ਪੈਂਚਰ ਲਗਾਉਂਦੇ ਨੇ, ਉਹਨਾਂ ਦਾ ਘਰ ਚੱਲਦਾ ਹੈ। ਹੋਰ ਬਹੁਤ ਸਾਰੀਆਂ ਐਸੀਆਂ ਸੁੱਖ ਸਹੂਲਤਾਂ ਦੇ ਕਰਕੇ ਆਪਾਂ ਕਹਿ ਸਕਦੇ ਹਾਂ ਸਾਰਿਆਂ ਦੇ ਘਰ ਚੱਲਦੇ ਨੇ, ਪਰ ਇੱਕ ਟਰਾਂਸਪੋਰਟ ਦਾ ਕੰਮ ਨਹੀਂ ਚੱਲਦਾ। ਮੈਂ ਜੰਮੂ ਦੇ ਵਾਸੀਆਂ ਨੂੰ ਗੱਲ ਕਰਨਾ ਚਾਹੁੰਦਾ। ਸਾਡੇ ਪੰਜਾਬ ਦੇ ਨਾਲ, ਸਾਡੇ ਜੰਮੂ ਕਸ਼ਮੀਰ ਦੇ ਨਾਲ, ਲਖਨਪੁਰ ਦੇ ਬਾਰਡਰ ਦੇ ਨਾਲ ਹਿਮਾਚਲ, ਸੌਰੀ, ਪੰਜਾਬ ਬਾਰਡਰ ਲੱਗਦਾ ਆ, ਜਿਹਨੂੰ ਮਧਾਪੁਰ ਕਹਿੰਦੇ ਆ। ਮਧਾਪੁਰ ਤੋਂ ਅੱਜ ਤੋਂ 15 ਸਾਲ ਪਹਿਲੇ ਦਾ ਜੋ ਰੇਟ ਹੈ, ਜੋ ਕੋਲੇ ਦਾ ਰੇਟ ਚੱਲਦਾ ਸੀ ਆਫ ਸੀਜ਼ਨ, ਸੌਰੀ, ਆਫ ਸੀਜ਼ਨ ਔਰ ਜਿੱਦਾਂ ਸੀਜ਼ਨ ਦੇ ਵਿੱਚ।
ਔਨ ਸੀਜ਼ਨ।
ਹਾਂ, ਸੀਜ਼ਨ ਦੇ ਵਿੱਚ ਜੋ ਰੇਟ ਚੱਲਦਾ, ਉਹ 2000 ਰੁਪਇਆ ਟਨ ਚੱਲਦਾ ਆ, ਜੋ ਅੱਜ ਵੀ, ਜੋ 15 ਸਾਲ ਪਹਿਲੇ ਸੀਗਾ, ਅੱਜ ਵੀ 2000 ਰੁਪਇਆ ਟਨ ਅੱਜ ਵੀ ਚੱਲਦਾ ਪਿਆ, ਜੋ 15 ਸਾਲ ਪਹਿਲੇ ਸੀਗਾ। ਪਰ ਅਗਰ ਦੇਖਿਆ ਜਾਏ ਖਰਚੇ ਦੇ ਹਿਸਾਬ ਦੇ ਨਾਲ, ਡੀਜ਼ਲ ਸਾਡਾ ਵੱਧ ਗਿਆ, ਸਾਡੇ ਸਪੇਅਰ ਪਾਰਟ ਦੇ ਰੇਟ ਵੱਧ ਗਏ, ਸਾਡੇ ਹੋਰ ਜ਼ਰੂਰਤਾਂ ਅਨੁਸਾਰ ਡਰਾਈਵਰਾਂ ਦੇ ਖਰਚੇ ਵੱਧ ਗਏ, ਕਲੀਨਰਾਂ ਦੇ ਖਰਚੇ ਵੱਧ ਗਏ, ਸਾਡੇ ਟਾਇਰਾਂ ਦੇ ਰੇਟ ਵੱਧ ਗਏ, ਸਾਡੇ ਹੋਰ ਟੋਲ ਟੈਕਸ ਦੇ ਰੇਟ ਵੱਧ ਗਏ। ਸਾਡੀ ਫਾਈਟ ਟੋਲ ਟੈਕਸ ਦੇ ਅਗੇਂਸਟ ਨਹੀਂ ਹੈ। ਸਾਡੀ ਫਾਈਟ ਇਹ ਆ ਕਿ ਜਿਹੜੇ ਜਿਹੜੇ ਖਰਚੇ ਵੱਧ ਰਹੇ ਨੇ, ਸਾਡੇ ਫਰਾਈਟ ਨਹੀਂ ਵੱਧ ਰਹੇ। ਇਹਦੇ ਪਿੱਛੇ ਕੌਣ ਬੋਲੂਗਾ? ਸਾਡੇ ਬੇਸਿਕ ਜੋ ਸਾਡੀ ਪ੍ਰੋਬਲਮਸ ਨੇ, ਉਹਦੇ ਰਿਲੇਟਡ ਤਾਂ ਕੋਈ ਵੀ ਨਹੀਂ ਬੋਲ ਰਿਹਾ। ਸਾਡੀ ਬੇਸਿਕ ਪ੍ਰੋਬਲਮ ਇਹ ਆ, ਜੋ ਮੌਜੂਦਾ ਸਾਡੇ ਰਿਪਰੈਜ਼ੈਂਟ ਕਰ ਰਹੇ ਨੇ ਸਾਡੇ ਟਰਾਂਸਪੋਰਟ ਨੂੰ, ਉਹਨਾਂ ਨੂੰ ਇਹ ਮੁੱਦਾ ਚੱਕਣਾ ਚਾਹੀਦਾ, ਜਿਹੜੇ ਟਰਾਂਸਪੋਰਟ ਮਿਨਿਸਟਰ ਨੇ, ਕਿਉਂਕਿ ਇਹ ਮੁੱਦਾ ਸਾਡੀ ਖਾਲੀ ਜੰਮੂ ਕਸ਼ਮੀਰ ਦਾ ਨਹੀਂ ਹੈਗਾ, ਇਹ ਮੁੱਦਾ ਸਾਰਾ ਪੈਨ ਇੰਡੀਆ ਦਾ ਹੈਗਾ ਆ। ਸਾਨੂੰ ਸਾਰਿਆਂ ਨੂੰ ਇਹ ਮੁੱਦਾ ਚੱਕਣਾ ਚਾਹੀਦਾ ਆ, ਕਿਉਂਕਿ ਸਾਡੇ ਰੇਟ ਜੋ 15 ਸਾਲ ਪਹਿਲੇ ਸੀਗੇ, ਅੱਜ ਉਹੀਓ ਰੇਟ ਨੇ ਸਾਡੇ। ਅਸੀਂ ਭਟਕ ਚੁੱਕੇ ਹਾਂ, ਕਿਉਂ ਸਾਨੂੰ ਸਮਝ ਹੀ ਨਹੀਂ ਆ ਰਿਹਾ ਕਿ ਸਾਨੂੰ ਕਿਹੜਾ ਮੁੱਦਾ ਚੁੱਕਣਾ ਚਾਹੀਦਾ। ਸੋ ਮੈਂ ਇੰਨੀ ਕੁ ਗੱਲ ਆਪ ਜੀ ਅੱਗੇ ਕਰਨਾ ਚਾਹੁੰਦਾ, ਜੋ ਰੇਟ 15 ਸਾਲ ਪਹਿਲੇ ਸੀਗੇ, ਅੱਜ ਵੀ ਉਹੀਓ ਰੇਟ ਚੱਲਦੇ ਪਏ ਨੇ। ਸੋ ਤਾਂ ਕਰਕੇ ਕਹਿਣਾ, ਸਾਡੇ ਬੈਂਕਾਂ ਦੇ ਖਰਚੇ, ਜਿਹੜੇ ਬੈਂਕ ਸਾਡੇ ਲੋਨ ਕੀਤੇ ਹੋਏ ਨੇ, ਦੇਖੋ, ਮੈਂ ਬੜੀ ਸੋਹਣੀ ਐਗਜ਼ਾਮਪਲ ਦਿੰਦਾ ਆਪ ਜੀ ਨੂੰ। ਸਾਡੇ ਘਰਾਂ ਦੇ ਬਾਹਰ ਜਿਹੜੇ ਮਜ਼ਦੂਰ ਆਏ ਹੋਏ ਨੇ, ਜਿਹੜੇ ਸਾਡੇ ਘਰਾਂ ਦੇ ਬਾਹਰ ਆ ਕੇ ਰੇਹੜੀ ਲਗਾ ਕੇ ਆਪਣਾ ਕਾਰੋਬਾਰ ਚਲਾ ਰਹੇ ਨੇ, ਚਾਹੇ ਉਹ ਅੰਡੇ ਦਾ ਕੰਮ ਕਰ ਰਹੇ ਨੇ, ਚਾਹੇ ਉਹ ਚਿਕਨ ਦਾ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਅਸੀਂ ਪੰਜਾਬੀ 'ਚ ਭਈਏ ਕਹਿ ਦਿੰਦੇ ਹਾਂ, ਉਹ ਇੱਕ ਰੇਹੜੀ ਲਗਾ ਕੇ ਜਿਹਦੀ ਕਹਿ ਸਕਦੇ ਹਾਂ ਇੱਕ ਦਿਨ ਦੇ ਵਿੱਚ ਜੋ ਆਮਦਨੀ ਹੈ 2 ਤੋਂ 2,500 ਰੁਪਏ ਆਉਂਦੀ ਹੈ। ਅਸੀਂ ਲੋਕ 50-50 ਲੱਖ ਦਾ ਲੋਨ ਲੈ ਕੇ ਤੇ ਅਗਰ ਮਹੀਨੇ ਦੀ ਬਾਅਦ ਅਸੀਂ ਐਵਰੇਜ ਕੱਢੀਏ, ਸਾਡੀ 2 ਤੋਂ 5000 ਰੁਪਏ ਵੀ ਨਹੀਂ ਆਉਂਦੀ। ਸੋ ਮੈਂ ਤਾਂ ਕਰਕੇ ਕਹਿ ਰਿਹਾ ਕਿ ਸਾਡਾ ਜਿਹੜਾ ਬੇਸਿਕ ਚੀਜ਼ਾਂ ਨੇ ਜਿਹੜੀਆਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਹਦੇ ਉੱਪਰ ਗਾਈਡਲਾਈਨ ਆਉਣੀਆਂ ਚਾਹੀਦੀਆਂ ਨੇ। ਫਿਊਚਰ ਦੇ ਵਿੱਚ ਅਸੀਂ ਆਪਣਾ ਜਿਹੜੀ ਸਾਡੀ ਆਪਣੀ ਗੱਲ ਹੈ, ਉਹ ਆਪਾਂ ਟਰਾਂਸਪੋਰਟ ਮਿਨਿਸਟਰ ਦੇ ਅੱਗੇ ਵੀ ਰੱਖਾਂਗੇ ਕਿ ਸਾਡੇ ਕੁਝ ਜਿਹੜੇ ਰੇਟਸ ਨੇ, ਜਿਹੜੇ ਫਰਾਈਟ ਨੇ, ਉਹ ਸਾਡੇ ਬਿਲਕੁਲ ਸੈੱਟ ਹੋਣ, ਜਿਹਦੇ ਨਾਲ ਮਿਨੀਮਮ ਸੈੱਟ ਹੋਵੇ ਕਿ ਇਸ ਤੋਂ ਥੱਲੇ ਨਹੀਂ ਜਾ ਸਕਦਾ, ਉੱਪਰ ਜਿੰਨਾ ਮਰਜ਼ੀ ਜਾਵੇ। ਜੰਮੂ ਕਸ਼ਮੀਰ ਦੇ ਵਿੱਚ ਅਗਰ ਦੇਖਿਆ ਜਾਏ, ਸਾਡੇ ਕਠੂਆ ਡਿਸਟ੍ਰਿਕਟ ਦੀ ਗੱਲ ਕਰੀਏ, ਸਾਡੇ ਕਠੂਆ ਡਿਸਟ੍ਰਿਕਟ ਦੇ ਵਿੱਚ ਯੂਨੀਅਨ ਆ, ਸਾਡੇ ਜੰਮੂ ਦੇ ਵਿੱਚ ਯੂਨੀਅਨ ਨਹੀਂ ਹੈ। ਇਹ ਵੀ ਇੱਕ ਬਹੁਤ ਜ਼ਿਆਦਾ ਡਿਫਰੈਂਸ ਆਂਦਾ ਆ। ਸਾਡੇ ਯੂਨੀਅਨ ਦੇ ਵਿੱਚ ਜੋ ਰੇਟ ਆ, ਔਰ ਜੰਮੂ ਦੇ ਵਿੱਚ ਜੋ ਰੇਟ ਹੈ, ਉਹਦੇ ਵਿੱਚ ਫਰਕ ਹੈ, ਜਿਹਦੇ ਕਾਰਨ ਅਗਰ ਸਾਨੂੰ ਯੂਨੀਅਨ ਦੇ ਵਿੱਚ ਸਾਨੂੰ 10 ਦਿਨ ਖੜਾ ਹੋਣਾ ਪੈਂਦਾ ਹੈ ਤੇ ਜੰਮੂ ਦੇ ਵਿੱਚ ਸਾਨੂੰ ਘੱਟ ਰੇਟ ਦੇ ਵਿੱਚ ਸਾਡੇ ਦੋ ਫੇਰੇ ਲੱਗ ਜਾਂਦੇ ਨੇ। ਤਾਂ ਕਰਕੇ ਜਿਹੜਾ ਮਾਲਕ ਹੈ ਜਾਂ ਡਰਾਈਵਰ, ਉਹ ਕਹਿੰਦਾ ਸਾਡੇ ਫੇਰੇ ਲੱਗਣ, ਤਾਂ ਕਰਕੇ ਉਹ ਘੱਟ ਰੇਟ ਦੇ ਵਿੱਚ ਵੀ ਸਰਵਾਈਵ
ਮਤਲਬ ਤੁਹਾਡਾ ਆਪਸ ਦੇ ਵਿੱਚ ਤਾਲਮੇਲ ਥੋੜਾ ਜਿਹਾ ਉੱਪਰ ਥੱਲੇ ਹੋਇਆ।
ਮੈਂ ਕਹਿੰਦਾ ਇਹ ਇਸ ਚੀਜ਼ ਦਾ ਮਿਸਕਮਿਊਨੀਕੇਸ਼ਨ ਹੈ, ਜਿਹਦੇ ਵਿੱਚ ਆਪਾਂ ਇੱਕ ਬੈਨਰ ਥੱਲੇ ਬੈਠ ਕੇ ਸਾਨੂੰ ਸਮਝ ਹੀ ਨਹੀਂ ਆ ਰਿਹਾ ਅਸੀਂ ਕਿਹੜੀ ਗੱਲ ਨੂੰ ਅੱਗੇ ਲੈ ਕੇ ਜਾਈਏ। ਸਾਡਾ ਵਾਈ ਕਲੀਅਰ ਨਹੀਂ ਹੈ ਕਿ ਵਾਈ ਅਸੀਂ ਇਸ ਟਰਾਂਸਪੋਰਟ ਨੂੰ ਚਲਾ ਰਹੇ ਹਾਂ। ਸਾਡਾ ਵਾਈ ਕਲੀਅਰ ਨਹੀਂ ਹੈ ਕਿ ਅਸੀਂ ਕਿਸ ਮੁੱਦੇ ਨੂੰ ਲੈ ਕੇ ਆਪਾਂ ਗਵਰਨਮੈਂਟ ਦੇ ਅੱਗੇ ਲੈ ਕੇ ਜਾਂਦੇ। ਅਸੀਂ ਖੁਦ ਹੀ ਕੰਫਿਊਜ਼ ਹਾਂ ਕਿ ਅਸੀਂ ਕਿਹੜਾ ਮੁੱਦਾ, ਔਰ ਮੇਨ ਮੁੱਦਾ ਇਹੀ ਹੈ। ਦੇਖੋ, ਅਸੀਂ ਟੋਲ ਟੈਕਸ ਦੇ ਉੱਪਰ ਬੋਲਦੇ ਹਾਂ, ਸਾਡਾ ਟੋਲ ਟੈਕਸ ਬਹੁਤ ਜ਼ਿਆਦਾ ਹੈ, ਸਾਡਾ ਰੋਡ ਇਹ ਹੈ, ਸਾਨੂੰ ਇਹ ਮੇਨ ਮੁੱਦਾ ਇਹ ਹੈ ਕਿ ਸਾਡਾ ਫਰਾਈਟ ਜੋ ਸਾਡਾ ਰੇਟ ਹੈ, ਜੋ ਅੱਜ ਤੋਂ 15 ਸਾਲ ਪਹਿਲੇ ਹੀ, ਅੱਜ ਵੀ ਸਟਿਲ, ਅੱਜ ਵੀ ਉਹੀਓ ਰੇਟ ਚੱਲ ਰਿਹਾ ਹੈ, ਅੱਜ ਵੀ ਸਟਿਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੇ ਸਾਰੇ ਅਸੀਂ ਇਕੱਠੇ ਹੋਏ ਹਾਂ ਇੱਕ ਆਪਣਾ ਦੁੱਖ ਦੱਸਣ ਲਈ, ਇੱਕ ਆਪਣੇ ਦਿਲ ਦੀ ਭੜਾਸ ਕੱਢਣ ਲਈ ਇਕੱਠੇ ਹੋਏ ਹਾਂ ਇਹਨਾਂ ਗਵਰਨਮੈਂਟਾਂ ਦੇ ਲਈ ਔਰ ਇਹਨਾਂ ਸਰਕਾਰਾਂ ਖਿਲਾਫ। ਠੀਕ ਹੈ ਵੀਰ, ਸਾਡੀ ਗੱਡੀ ਵੀਰ ਇੱਥੋਂ ਅਗਰ ਅਸੀਂ ਜੰਮੂ ਤੋਂ ਮਾਲ ਲੋਡ ਕਰਦੇ ਹਾਂ, ਸਾਡੀ ਗੱਡੀ ਕਲਕੱਤੇ ਜਾਂਦੀ ਹੈ, 2000 ਕਿਲੋਮੀਟਰ ਸਫ਼ਰ ਹੈ ਸਾਡਾ। ਤੇ ਸਰ, ਜਾਣ ਜਾਣ ਦਾ ਸਾਡਾ ਰੋਡ ਟੋਲ ਜਿਹੜਾ ਆਂਦਾ ਹੈ, ਉਹ ਆਂਦਾ ਹੈ 17,000 ਰੁਪਇਆ, 16,000 ਰੁਪਇਆ। ਸਾਡਾ ਰੋਡ ਟੈਕਸ ਲੱਗਦਾ ਹੈ 16,000 ਤੇ 17,000 ਰੁਪਏ ਦੇ ਵਿੱਚ ਵਿੱਚ। ਤੇ ਸਰ, 2000 ਕਿਲੋਮੀਟਰ ਪਿੱਛੇ ਸਾਡਾ 16-17,000 ਰੁਪਇਆ ਰੋਡ ਟੈਕਸ ਆਂਦਾ ਹੈ, ਤੇ ਇਹ ਜੋ ਕਿ ਬਹੁਤ ਜ਼ਿਆਦਾ ਹੈ। ਮਾਲ ਜਿਹੜਾ ਹੈ ਵਪਾਰੀ ਦਾ ਹੈ, ਮਾਲ ਵਪਾਰੀ ਦਾ ਹੈ, ਫਾਇਦਾ ਵਪਾਰੀ ਲੈ ਰਿਹਾ ਹੈ। ਸਾਡੇ ਟਰਾਂਸਪੋਰਟ, ਸਾਡੀ ਗੱਡੀਆਂ ਦਾ ਜੋ ਬੈਨੀਫਿਟ ਹੈ, ਵਪਾਰੀ ਲੈ ਰਿਹਾ ਹੈ। ਅਸੀਂ ਮੰਗ ਇਹ ਕਰਦੇ ਹਾਂ ਸਰਕਾਰ ਤੋਂ ਕਿ ਕਮ ਸੇ ਕਮ ਸਾਨੂੰ ਸਾਡਾ ਜਿਹੜਾ ਟੋਲ ਲੱਗਦਾ ਹੈ, ਕਮ ਸੇ ਕਮ 50% ਤੇ ਪਾਰਟੀ ਪੇ ਕਰੇ। ਜਿਸ ਵਪਾਰੀ ਦਾ ਮਾਲ ਹੈ, ਉਹਨੇ ਉੱਥੇ ਆ ਕੇ ਪੈਸੇ ਕਮਾਣੇ ਨੇ, ਉਸ ਮਾਲ ਚੋਂ ਉਹਨੇ ਪੈਸੇ ਕਮਾਣੇ ਨੇ ਜਾ ਕੇ, ਉਹ ਕਮ ਸੇ ਕਮ ਸਾਡਾ 50% ਤੇ ਸਾਡਾ ਟੋਲ, ਸਾਡੇ ਤੋਂ ਟੋਲ ਸਾਨੂੰ ਉਹਦਾ ਸਬਸਿਡੀ ਦੇਵੇ ਜਾਂ ਉਹਨੂੰ ਸਾਨੂੰ ਰਿਫੰਡ ਕਰੇ, 50% ਤੇ ਕਰੇ, 50% ਤੇ ਕਰੇ, ਵੇਵ ਆਫ ਕਰੇ।
ਵੇਵ ਆਫ ਕਰੇ।
ਅੱਜ ਟਰਾਂਸਪੋਰਟ ਲਾਈਨ ਸਰ, ਜਿਨ੍ਹਾਂ ਕੋਲ ਪੰਜ ਗੱਡੀਆਂ ਸੀ, ਜਿਨ੍ਹਾਂ ਨੇ ਮਿਹਨਤ ਕਰਕੇ ਪੰਜ ਪੰਜ ਗੱਡੀਆਂ ਬਣਾਈਆਂ, ਛੇ ਬਣਾਈਆਂ, ਉਹ ਸਰ ਇੱਕ ਇੱਕ ਗੱਡੀ ਤੇ ਆ ਗਏ। ਉਹਦਾ ਸਭ ਤੋਂ ਵੱਡਾ ਕਾਰਨ ਹੈ ਰੋਡ ਟੋਲ। ਰੋਡ ਟੋਲ ਜਿਹੜਾ ਕਿ ਉਹ ਟਰਾਂਸਪੋਰਟ, ਸਿੰਗਲ ਟਰਾਂਸਪੋਰਟ ਨੂੰ ਬਹੁਤ ਹੀ ਜ਼ਿਆਦਾ ਮਾਰ ਦੇ ਰਿਹਾ ਹੈ ਔਰ ਇਹਦਾ ਸਾਰਾ ਬੈਨੀਫਿਟ ਲੈ ਰਿਹਾ ਵਪਾਰੀ ਵਰਗ। ਔਰ ਸਾਡੀ ਕੋਈ ਸੁਣਵਾਈ ਨਹੀਂ ਹੈ। ਸਾਡੇ ਦਾਦਾ ਜੀ ਟਰਾਂਸਪੋਰਟਰ ਸੀ, ਗੱਡੀਆਂ ਚਲਾਉਂਦੇ ਸਨ, ਡਰਾਈਵਰੀ ਕਰਕੇ ਉਹਨਾਂ ਨੇ ਸਾਨੂੰ, ਸਾਡੇ ਡੈਡੀਆਂ ਨੂੰ ਪਾਲਿਆ, ਸਾਡੇ ਮੰਮੀ ਡੈਡੀ ਨੂੰ ਆਪਣਾ ਜੀਵਨ ਦਿੱਤਾ, ਅੱਛਾ ਜੀਵਨ ਦਿੱਤਾ। ਉਹਦੇ ਬਾਅਦ ਸਾਡੇ ਡੈਡੀ ਨੇ ਸਾਨੂੰ ਅੱਛਾ ਜੀਵਨ ਦਿੱਤਾ। ਅੱਜ ਅਸੀਂ ਫਿਊਚਰ ਆਪਣੇ ਬੱਚੇ ਨੂੰ ਪੜ੍ਹਾਉਣ ਲਈ ਸਾਡੇ ਕੋਲ ਜਰੀਆ ਨਹੀਂ ਹੈ, ਸਾਡੇ ਕੋਲ ਪੈਸੇ ਨਹੀਂ ਹੈ।
ਬੱਚੇ ਨੂੰ ਫਿਊਚਰ ਨਹੀਂ ਦੇ ਰਹੇ।
ਗੱਡੀਆਂ ਦੇ ਲੋਨ ਅਸੀਂ ਕਰਾ ਲਏ, 50-50 ਲੱਖ ਦੀ ਗੱਡੀਆਂ ਲੈ ਲਈਆਂ, ਲੇਕਿਨ ਇੰਸਟਾਲਮੈਂਟਾਂ ਦੇਣ ਲਈ ਸਾਡੇ ਕੋਲ ਪੈਸੇ ਨਹੀਂ ਹੈ।
ਗੱਡੀ ਦੇ ਲੋਨ ਕਰਾਣਾ, ਉਹਦੇ ਤੇ ਸਰ ਸਭ ਤੋਂ ਜ਼ਿਆਦਾ ਰੇਟ ਆਫ ਇੰਟਰਸਟ ਹੈ। ਕੋਈ ਸਬਸਿਡੀ ਨਹੀਂ, ਕੋਈ ਕੁਛ ਨਹੀਂ। ਜਾਂ ਇੱਧਰ ਤੱਕ ਕਿ ਸਾਡੀ ਗੱਡੀਆਂ, ਇੱਕ ਗੱਡੀ ਕਮ ਸੇ ਕਮ 25 ਤੋਂ 30 ਬੰਦਿਆਂ ਦਾ ਘਰ ਚਲਾਉਂਦੀ ਹੈ, 25 ਤੋਂ 30 ਬੰਦਿਆਂ ਦਾ ਘਰ ਚਲਾਉਂਦੀ ਹੈ। ਅਸੀਂ ਗਿਣਾ ਕੇ ਦੱਸ ਸਕਦੇ ਹਾਂ, ਗੱਡੀ ਲੋਡਿੰਗ ਕਰਨੇ ਵਾਲੇ ਦਾ, ਟਾਇਰ ਵਾਲੇ ਦਾ, ਸਪੇਅਰ ਪਾਰਟ ਵਾਲੇ ਦਾ, ਪੇਂਟ ਵਾਲੇ ਦਾ, ਹਰ ਇੱਕ ਵਰਗ, ਮਿਸਤਰੀ ਦਾ, ਹਰ ਇੱਕ ਬੰਦੇ ਦਾ ਘਰ ਚਲਾਉਂਦੀ ਹੈ। ਲੇਕਿਨ ਸਾਡੀ ਜਿਹੜੀ ਮੰਗ ਹੈ ਉਹ ਅਧੂਰੀਆਂ ਨੇ, ਸਾਡੇ ਜਿਹੜੇ ਦੁੱਖ ਨੇ ਉਹ ਸੁਣਨ ਵਾਲਾ ਕੋਈ ਨਹੀਂ ਇਸ ਇੰਡੀਆ ਦੇਸ਼ ਵਿੱਚ।
Chairman Minister ਆ ਰਹੇ, ਉਹਨਾਂ ਨੂੰ ਕਹੀ ਹੈ।
ਬਾਕੀ ਜੋ ਸਾਡੀ ਇਹੀ ਅਪੀਲ ਹੈ ਸਰਕਾਰ ਅੱਗੇ ਕਿ ਟਰਾਂਸਪੋਰਟ ਜੋ ਇੱਕ ਗੱਡੀਆਂ, ਦੋ ਗੱਡੀਆਂ ਦੇ ਮਾਲਕ ਹਨ, ਉਹਨਾਂ ਬਾਰੇ ਕੁਝ ਸੋਚਿਆ ਜਾਏ ਤੇ ਉਹਨਾਂ ਦੇ ਜਿਹੜੇ ਕੰਮ ਹੈ ਥੋੜੇ ਕਰਾਏ ਜਾਣ।